ਦੇਖੋ ਜੀ ਦੇਖੋ, ਆਪਦਾ ਜੂਸ ਤਾਂ ਪੀਣਾ ਹੀ ਪੀਣਾ, ਦੂਜੇ ਦਾ ਵੀ ਪੀਣਾ। ਅੱਜ ਅਸੀਂ ਪਾਰਟੀ ਕਰ ਰਹੇ ਸੀ, ਬਹੁਤ ਖੁਸ਼ ਹਾਂ। We are happy. ਅੱਜ ਮੂਡ ਘੈਂਟ ਆ।
ਕਿੱਧਰ ਮੂੰਹ ਚੱਕਿਆ? ਮੈਂ ਦੋਨੇ ਮੇਰੇ ਆ।
ਓ ਗਲਤ ਗੱਲ ਆ ਬਈ ਇਹ ਤਾਂ। ਮੈਂ ਤੇ ਮੰਮੀ ਪੀਵਾਂਗੇ। ਦੇ ਪੁੱਤ, ਮੈਂ ਤੇ ਮੰਮੀ ਪੀਵਾਂਗੇ। ਗਲਤ ਗੱਲ ਆ। ਲੈ ਲਿਆ ਲਿਆ ਦੇ ਕੁਦਰਤ, ਦੇ ਪੁੱਤ। ਗੁੱਡ। ਇਹ ਹੈ ਮੇਰੀ ਕੁਦਰਤ। ਕੀ ਕਰਾਇਆ ਸਕੂਲ ਚ?
ਕੰਪੀਟੀਸ਼ਨ।
ਕਾਹਦਾ?
ਹੁਣ ਕੀ ਨਾਮ ਤੇ ਹਟੀ ਹੈ?
ਪਹਿਲਾਂ ਤਾਂ ਇਹਨੂੰ ਕਾਹਲੀ ਸੀ ਵੀ ਬੁੱਕਾਂ ਲੈ ਕੇ ਆਉਣੀਆਂ, ਬੁੱਕਾਂ ਲੈ ਕੇ ਆਉਣੀਆਂ।
ਮੰਮਾ।
ਅੱਜ ਜਦੋਂ ਸਵੇਰੇ ਉੱਠੀ, ਕੀ ਹੋ ਰਿਹਾ ਸੀ ਸਵੇਰੇ?
ਮੰਮਾ।
ਹਾਂ।
ਉਹ ਕੀ ਆਪਾਂ ਨਾ ਕੀ ਕਹਿੰਦੇ ਹੁੰਦੇ ਆ?
ਕੀ ਕਹਿੰਦੇ ਹੁੰਦੇ ਆ?
ਕੀ ਨਾਮ ਕੇ ਹਟਿਆ ਕੀ?
ਵਿਸਾਖੀ।
ਵਿਸਾਖੀ ਦਾ ਕੰਪੀਟੀਸ਼ਨ।
ਓਕੇ, ਵੋਲਿਊਮ ਘੱਟ ਕਰ ਮਾੜੀ 2 ਮਿੰਟ।
ਕੀ?
ਉਹਦੇ ਟੀਵੀ ਦੀ। ਇਹ ਅੱਜ ਪਰਸੋਂ ਇਹਦਾ ਇੱਕ ਦੰਦ ਨਿਕਲ ਗਿਆ, ਉੱਪਰਲਾ ਦਿਖਾਈ। ਹੁਣ ਵਿਚਾਰੀ ਜੂਸ ਹੀ ਪੀਂਦੀ ਹੈ, ਰੋਟੀ ਖਾ ਨਹੀਂ ਸਕਦੀ, ਦੰਦ ਨਿਕਲ ਗਏ ਸਾਰੇ। ਕੀ ਕਹਿੰਦੇ ਤੈਨੂੰ, ਕੀ ਹੋ ਗਈ ਤੂੰ ਕੁਦਰਤ? ਦੱਸੀ।
ਬੋੜੀ।
ਬੋੜੀ। ਚੰਗਾ ਦਿਖਾਈ ਬੋੜੀ, ਦੰਦ ਦਿਖਾਈ, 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 ਦਿਖਾਈ। ਬਾਹਲਾ ਸਿਆਣਾ। ਈ ਕਰੀ ਬੋਲ ਪਨੀਰ।
ਫਿਰ ਚੀਜ਼ੀ ਲਊ।
ਹਾਂ, ਚੱਲ ਚੀਜ਼ੀ ਦੇ ਦੇ।
ਦੱਸਾਂ ਦੀ।
ਹਾਂ, ਠੀਕ ਆ। ਕੁਦਰਤ ਦਾ ਵਿਚਾਰੀ ਬੋੜੀ ਹੋ ਗਈ, ਇਹ ਦੰਦ ਨਿਕਲ ਗਏ।
ਚੀਜ਼ੀ ਦੇ ਦੀ ਮੈਨੂੰ।
ਤੇ
ਚੀਜ਼ੀ।
ਇਹਨੂੰ ਸਾਰਾ ਦਿਨ ਚੀਜ਼ੀ ਦੀ ਭੁੱਖ ਲੱਗੀ ਰਹਿੰਦੀ ਹੈ। ਹੁਣੀ ਜਾ ਕੇ ਕੇਲੇ ਫੜ ਕੇ ਲਿਆਂਦੇ ਤੇ ਜੂਸ ਬਣਾ ਕੇ ਦਿੱਤਾ ਇਹਨੂੰ, ਬਨਾਨਾ ਸ਼ੇਕ। ਹੁਣ ਇਹਨੂੰ 10 ਮਿੰਟਾਂ ਨੂੰ ਫੇਰ ਭੁੱਖ ਲੱਗ ਆਊਗੀ। ਹੋਰ ਕੋਈ ਕੰਮ ਹੈ ਨਹੀਂ। ਜਾਂਦਾ ਪਤਾ ਨਹੀਂ ਕਿੱਥੇ ਹੈ ਢਿੱਡ 'ਚ, ਕਿੱਥੇ ਜਾਂਦਾ?
ਇੱਥੋਂ ਹੀ ਨਿਕਲ ਕੇ ਇੱਥੇ ਆ ਜੂ।
ਪੈਰਾਂ 'ਚ ਆ ਜੂ, ਦੁਬਾਰੇ ਫੇਰ ਭੁੱਖ ਲੱਗੀ।
ਪੈਰਾਂ 'ਚ ਐਨਰਜੀ ਆ ਜੂ, ਮੈਂ ਢਿੱਡ 'ਚ ਫੇਰ ਭੁੱਖ ਰਹਿ ਜੂ।
ਅੱਛਾ।
ਆਹ ਜਿੰਨਾ ਚਿਰ ਮੇਰਾ ਇੱਥੇ
ਇੱਕ ਕੰਮ ਕਰਦੇ ਆ ਆਪਾਂ ਨਾ, ਕੋਈ ਜਾਦੂ ਵਾਲਾ ਕੰਮ ਸ਼ੁਰੂ ਕਰਦੇ ਆ ਜਿਹਦੇ 'ਚ ਸਾਰੇ ਜਣੇ ਫਲ ਫਰੂਟ ਭੇਜਿਆ ਕਰਨਗੇ ਤੇ ਸਾਰਾ ਦਿਨ ਤੂੰ ਖਾਈ ਜਾਇਆ ਕਰੇ। ਕੁਦਰਤ, ਇਹ ਗਲਤ ਗੱਲ ਆ ਬਈ, ਇਹ ਮੰਮੀ ਦਾ ਰੱਖਿਆ ਮੈਂ। This is not fair.
ਤੂੰ ਆਪਦਾ ਪੀ ਲੈ।
ਮੈਂ ਪੀ ਲੂੰ ਕੋਈ ਨਾ।
ਪੀ ਪਹਿਲਾਂ, ਮੇਰੇ ਸਾਹਮਣੇ ਪੀ ਜਿੰਨਾ ਪੀਣਾ। ਪੀ ਪੀ।
ਛੱਡੂ ਮੈਂ ਮੰਮੀ ਨੂੰ।
ਕੱਲ੍ਹ ਨੂੰ ਲਿਖ ਕੇ ਲਾਉਂਦੇ ਆ ਵੀ ਕੁਦਰਤ ਨੂੰ ਭੁੱਖ ਬਹੁਤ ਲੱਗਦੀ ਆ ਤੇ ਇਸ ਲਈ ਕੁਦਰਤ ਲਈ ਫਰੂਟ ਜਹਾਜ਼ ਰਾਹੀਂ ਸਿੱਟੇ ਜਾਇਆ ਕਰਨ। ਜਿਹੜੇ ਆਰਮੀ 'ਚ ਹੈਲੀਪੈਡ ਆਉਂਦੇ ਨੇ, ਉਹ ਹੈਲੀਪੈਡ ਰਾਹੀਂ, ਹੈਲੀਕਾਪਟਰ ਰਾਹੀਂ, ਸੌਰੀ, ਹੈਲੀਕਾਪਟਰ ਰਾਹੀਂ ਸਿੱਟੇ ਜਾਇਆ ਕਰਨ। ਦੇਖੀ, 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 ਬੈਬਤਾ, ਬੈਬਤਾ ਬਈ।
ਆ ਗਿਆ।
ਚੀਟਿੰਗ, Cheating, cheating.
Cheating ਕਿੱਥੇ ਕਰਦੀ ਆ?
ਅੱਜ ਸੱਚ ਕੁਦਰਤ ਨਵੀਆਂ ਚੱਪਲਾਂ ਲਈ, ਇਹਦੀਆਂ ਚੱਪਲਾਂ ਟੁੱਟ ਗਈਆਂ। ਵੈਰੀ ਬੈਡ।
ਆ ਦੇਖੋ, 9 ਸਾਲਾਂ ਦੀ ਹਾਂ ਮੈਂ।
ਹਾਂ, ਇਹ 9 ਸਾਲਾਂ ਦੀ ਹੋ ਗਈ, ਚੱਪਲਾਂ ਲਿਆਈ ਨਵੀਆਂ। ਇਹਨੂੰ ਕਹਿੰਦੇ ਆ ਧੱਕਾ। ਇੱਥੇ ਖੜ ਕੇ ਕਰ, ਕੀ ਕਰਦੀ ਆ ਇੱਥੇ ਖੜ ਕੇ ਕੁਦਰਤ? ਮੰਮੀ ਆ ਦੇਖ ਲਾ।
ਮੰਮੀ ਦਾ ਜੂਸ।
ਇਹ ਚੀਟਿੰਗ ਚੱਲ ਰਹੀ ਹੈ। ਇਹ ਮੈਡਮ ਸਾਰਾ ਜੂਸ ਪੀ ਗਈ। ਫੜ ਆ ਵੀ ਰੱਖ, ਚੱਲ ਸਾਫ਼ ਕਰ ਇਹਨਾਂ ਨੂੰ, ਸਾਫ਼ ਕਰ ਬਈ।
ਤੇਰੇ
ਤੂੰ ਜੂਸ ਪੀਤਾ, ਚੀਟਿੰਗ ਕੀਤੀ ਆ, ਸਾਫ਼ ਕਰ ਇਹਨਾਂ ਨੂੰ।
ਮੇਰੀ ਵੀਡੀਓ ਬਣਾ ਦੇ।
ਚੱਲ ਕਰ ਕਰ। ਜਿਹੜਾ ਬੰਦਾ ਪੀਊ ਫਿਰ ਉਹੀ ਕਰੂਗਾ। ਹੁਣ ਮੈਨੂੰ ਤਾਂ ਜੂਸ ਦਿੱਤਾ ਨਹੀਂ।
ਬਈ ਅੱਧਾ ਤੂੰ ਵੀ ਸਾਫ਼ ਕਰੇਂਗੀ, ਤੂੰ ਵੀ ਪੀਤਾ।
ਮੈਂ ਕੋ ਸਾਫ਼ ਕਰੂੰ? ਮੈਨੂੰ ਘੁੱਟ ਦਿੱਤੀ ਹੈ ਮੈਨੂੰ ਤਾਂ।
ਹਾਂ, ਝੂਠੀ।
ਨਾਨੀ ਦੋਤੀ ਦੋਨੇ ਪੀ ਗਈਆਂ।
ਮਾਮਾ, ਮਾਮਾ ਭਾਂਜੀ।
ਹਾਂ, ਮਾਮੇ ਨੂੰ ਦਿੱਤਾ ਥੋੜਾ ਜਿਹਾ, ਮੈਨੂੰ ਦਿੱਤਾ ਹੀ ਨਹੀਂ।
ਤੈਨੂੰ ਦਿੱਤਾ ਤਾਂ ਹੈਗਾ।
ਚੱਲ ਆ ਵੀ ਸਾਫ਼ ਕਰ। ਗੁੱਡ ਗੁੱਡ ਗੁੱਡ। ਪਾਣੀ ਡੋਲ, ਪਾਣੀ ਡੋਲ। ਇਹ ਵੀ ਸਾਫ਼ ਕਰ। ਮੈਂ ਬਣਾ ਕੇ ਦਿੱਤਾ ਨਾ, ਉਹਨੇ ਬਹੁਤ ਆ।
ਲੈ ਤੋਤਾ।
ਵੇ ਮੈਂ ਰੇਸ਼ਮ ਦੀ ਗੁੱਡੀ ਸੋਹਣਿਆ।
ਲੈ ਤੋਤਾ। ਆਏ ਪਹਿਲਾਂ ਬਣਾਉਣਾ ਸਿੱਖ ਲਾ।
ਅੱਛਾ, ਕਿਵੇਂ ਸਿੱਖਦੇ ਹੁੰਦੇ ਆ? ਅੱਛਾ,
ਆਏ ਧੋਣਾ।
ਓਕੇ। ਹਾਂ, ਹੁਣ ਬਸ ਇਹ ਐਂ ਧੋ ਕੇ ਰੱਖ। ਪਾਣੀ ਥੱਲੇ ਡੋਲ, ਡੇਗੇਂਗੇ ਕਿਸੇ ਨੂੰ। ਮੈਂ ਤਾਂ ਜਿੰਨੀ ਮਰਜ਼ੀ ਕਰਾ ਲਓ, ਬਸ ਐਂ ਧੋ ਕੇ ਰੱਖ ਦੂੰ।
ਆ ਧੋ ਦੇ। ਇਹ ਮੇਰੀ ਮੰਮੀ ਨੇ ਪਰਮਿਸ਼ਨ ਦਿੱਤੀ ਹੋਈ ਹੈ, ਇਹ ਧੋਣਾ ਚਾਹੀਦਾ। ਆਏ ਧੋ ਦੇ।
ਓਕੇ। ਅੱਜ ਦਾ ਬਲੌਗ ਇੱਥੇ ਹੀ ਖਤਮ ਕਰਦੇ। ਮੇਰੇ ਕੱਪੜਿਆਂ ਨੇ ਕਿਉਂ ਦੀ ਗੰਦਗੀ ਗੰਦਗੀ ਬੋੜੀ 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 ਬੋੜੀ।
ਆ ਜਾ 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 ਜਾ।
ਕੋਈ ਨਾ, ਬਾਬਾ ਜੀ ਕਾ ਠੁੱਲੂ ਤੇਰੇ ਨਾਲ ਵੀ ਹੋਊਗਾ।
ਕੀ?
ਮੈਂ ਵੀ ਹੁਣ ਆਈ ਜੂਸ ਬਣਾ ਕੇ ਫੇਰ ਪੀ ਜੂ ਮੈਂ। ਚੱਲ ਠੀਕ ਹੈ, ਬਾਏ ਕਰ ਦੇ।
ਇੱਧਰ ਤਾਂ ਦੇਖ ਮੈਨੂੰ।
ਚੰਗਾ, ਬਾਏ ਕਰ ਦੇ।
ਮੈਨੂੰ ਤਾਂ ਦਿਖਾ।
ਬਾਏ ਕਰ ਦੇ ਚੰਗਾ।
ਕੇਲੇ ਦੇ ਉੱਤੋਂ ਠੰਡਾ ਠੰਡਾ ਪਾਣੀ।
ਇਹ ਮੂੰਹ ਨਹੀਂ ਲਾਉਂਦੇ ਹੁੰਦੇ, ਗੰਦੀ ਆਦਤ, ਬਹੁਤ ਗੰਦੀ ਆਦਤ ਹੈ, ਗਲਤ ਗੱਲ ਆ। ਚੱਲ ਠੀਕ ਆ, ਓਕੇ ਬਾਏ। ਮੈਂ ਵੀ ਕੰਮ ਕਰਦੀ ਹਾਂ।